30,000 ਰੇਟ ਇਹ ਟਰੈਕਟਰ ਦੇ ਵਿੱਚੋਂ ਘਟ ਜੂ। ਕੰਡੀਸ਼ਨ ਤੁਹਾਡੇ ਸਾਹਮਣੇ ਆ।
ਕੀ ਗੱਲ ਹੋ ਗਈ ਯਾਰ ਢਿੱਲੋਂ, ਫਿਕਸ ਹੀ ਕਰ ਲੈ 30,000, ਮੈਂ ਤਾਂ ਝਾਕਦਾ ਨਹੀਂ ਹੈ 30,000 ਤੇ ਸੂਈ ਬੰਨ ਲਈ।
ਉਹ ਤਾਂ ਬਾਗੀ ਹੁਣ 21 ਮਾਡਲ, 35,000 ਰੇਟ ਆ ਟਰੈਕਟਰ ਦੇ ਵਿੱਚੋਂ ਘਟ ਜੂ। ਕਿੰਨੇ ਕੁ ਦਾ ਬਣ ਜੂ ਇਹ?
ਯਾਰ ਹਜੇ ਵੀ ਇਹ ਗੱਲ ਕਹਿਣਾਗਾ ਵੀ
ਨਹੀਂ, ਇਹ ਤਾਂ ਫਿਰ ਆਪਾਂ ਤੈਨੂੰ ਪਤਾ ਆਹ ਤਾਂ ਤੇਰਾ ਮੰਨਣਾ ਹੀ ਨਹੀਂ ਅਸੀਂ ਯਾਰ, ਕਹਿਣ ਦੀਆਂ ਗੱਲਾਂ ਨਹੀਂ। ਤੇ ਫਰੰਟ ਟਾਇਰ ਵੀ ਦਿਖਾ ਦੀ ਇੱਕ ਵਾਰੀ, ਜਮਾ ਨਵੇਂ ਟਾਇਰ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹ ਮਾਡਲ ਦੀ ਮਿੱਤਰੋ ਆਹ ਕੰਡੀਸ਼ਨ ਨਹੀਂ ਮਿਲਣੀ।
ਕਾ ਹਿੱਸੇ ਤੇ ਰੰਗ ਰੰਗ ਦੇਖ ਕੇ ਮੈਂ ਪਿਆ ਸਾਰਾ, ਕਿਤੇ ਨਹੀਂ ਦੇਖ, ਆਹ ਰੰਗ ਸ਼ੋ ਦਾ ਰੰਗ ਦੇਖ ਟਰੈਕਟਰ।
ਠੀਕ ਹੈ, ਤੇ ਹੁਣ ਮਾਰ ਪਹਿਲਾਂ ਦਾ ਕੈਮਰਾ ਲਾਈਵ ਵੀਲਾਂ ਨਾਲ ਲਿਆਂਦਾ ਤੇ ਟਾਇਰ ਵੀ BKT ਦੇ ਆ ਫਰੰਟ। ਟਰੈਕਟਰ ਜਿਹੜਾ ਮਰਜ਼ੀ ਲੈ ਜਾਓ, ਲੋਨ ਦੀ ਸੁਵਿਧਾ ਹੈਗੀ ਆ, ਪੁਰਾਣਾ ਵੀ ਵਿੱਚ ਕੱਟਿਆ ਜਾ।
ਲੋਨ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਨਾਲ ਆਪਣੇ ਬਾਈ ਕੁਲਵੀਰ। ਪਹਿਲਾਂ ਸਵਾਗਤ ਆ ਪੇਜ ਤੇ ਕੁਲਵੀਰ।
ਹੋਰ ਬਾਈ ਠੀਕ ਠਾਕ?
ਸਤਿ ਸ਼੍ਰੀ ਅਕਾਲ। ਤੇ ਹੁਣ ਟਰੈਕਟਰ ਦਿਖਾਵਾਂਗੇ ਬਾਈ ਕੁਲਵੀਰ ਨੇ ਜਿਵੇਂ ਕਿ ਸਟਾਕ ਨਵਾਂ ਲਿਆਂਦਾ, ਕੁਛ ਕੁ ਨਵਾਂ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਥੇ ਮਾਰ ਪਹਿਲਾਂ ਦਾ ਕੈਮਰਾ ਲਾਈਵ ਵੀਲਾਂ ਨਾਲ ਲਿਆਂਦਾ ਤੇ ਟਾਇਰ ਵੀ BKT ਦੇ ਆ ਫਰੰਟ। ਤੇ ਇਹ ਮਾਡਲ ਕਿੰਨਾ ਕੁਲਵੀਰ?
ਪਹਿਲਾਂ ਕੈਮਰਾ ਮਾਰ ਲੈ ਚਾਰ ਸਪਰੇ,
ਅੱਛਾ, ਕੈਮਰਾ ਮਾਰ ਪਹਿਲਾਂ ਤਾਂ, ਮਗਰਲੇ ਟਾਇਰ ਵੀ ਦਿਖਾ, ਮਗਰਲੇ ਟਾਇਰ ਚੰਗੇ ਪਏ ਆ ਤੇ ਵੇਟ ਵੀ ਲੱਗੇ ਪਏ। ਇਹਦੇ ਵੀ ਵਿੱਚ ਮਾਰ ਕੈਮਰਾ ਹੁਣ, ਇਹਦੇ ਵੀ ਬਾਹਰ ਨਾ ਘੁਮਾ। ਡੈਕ ਡੁੱਕ ਲੱਗਿਆ, ਅਸੈਸਰੀ ਸਾਰੀ ਨਾਲ ਹੀ ਦੇਣੀ ਆ।
ਜਿਵੇਂ ਹੈਗਾ ਐਂ ਜਾਊਗਾ।
ਠੀਕ ਹੈ, ਸੈਂਟਰ ਗੇਅਰ ਆ, 555 ਅਰਜਨ ਆ ਜੀ ਇਹ,
ਇੱਧਰ ਵੀ ਦਬਾ ਦੇ ਢਿੱਲੋਂ ਕੈਮਰਾ, ਢਿੱਲੋਂ ਐਂ ਦੀ ਵੀ ਆ ਜਾ।
ਠੀਕ ਹੈ। ਤੇ ਰੰਗ ਪੇਂਟ ਜਮਾ ਮਿੱਤਰੋ ਜਿਵੇਂ ਕਿ ਪੂਰਾ ਸਾਫ਼ ਤੇ ਚੰਗਾ ਟਰੈਕਟਰ ਪਿਆ, 13 ਮਾਡਲ ਆ।
ਪਹਿਲੇ ਘਰ ਦਾ ਟਰੈਕਟਰ ਹੈ, ਫਾਸਟ ਓਨਰ ਹੈ, ਜ਼ਿਮੀਂਦਾਰ ਦੇ ਘਰੋਂ ਆਇਆ, ਬਾਈ ਕੋਲ ਹੀ ਹੈ, ਜਮਾ ਪਹਿਲੇ ਘਰ ਦੇ ਟਰੈਕਟਰ ਹੈ, ਕੋਈ ਕਮੀ ਪੈ ਫਾਸਟ ਓਨਰ ਹੈ।
ਠੀਕ ਹੈ, ਪਹਿਲੇ ਫਸਟ ਓਨਰ ਆ,
ਮਗਰ ਵੀ ਕੈਮਰਾ ਮਾਰਿਆ ਜਾ ਕੇ,
PB03 number ਦੇ ਵਿੱਚ ਆ, 13 ਮਾਡਲ ਆ, ਡੰਡਾ ਫੱਟੀ ਟਰੈਵਲ ਮਿਲੂ। ਇੰਜਨ ਗੇਅਰ ਓਕੇ ਆ।
ਜਮਾ ਬਾਈ ਯਾਰ ਨਵਾਂ ਦਾ ਟਰੈਕਟਰ ਹੈ। ਕੰਡੀਸ਼ਨ ਤਾਂ ਦੇਖ ਲੈ, ਅਰਜਨ ਦੀ ਕੰਡੀਸ਼ਨ ਇਹੋ ਜਿਹੀ ਮਿਲਦੀ ਨਹੀਂ ਹੁੰਦੀ ਕਦੇ, ਨਹੀਂ ਮਿਲਦੀ।
ਆਹ ਮਾਡਲ ਦੀ ਨਹੀਂ ਮਿਲਦੀ, ਇਹ ਮਾਡਲ ਦੀ ਮਿੱਤਰੋ ਆਹ ਕੰਡੀਸ਼ਨ ਨਹੀਂ ਮਿਲਣੀ।
ਕਾ ਹਿੱਸੇ ਤੇ ਰੰਗ ਰੰਗ ਦੇਖ ਕੇ ਮੈਂ ਪਿਆ ਸਾਰਾ, ਕਿਤੇ ਨਹੀਂ ਦੇਖ, ਆਹ ਰੰਗ ਸ਼ੋ ਦਾ ਰੰਗ ਦੇਖ ਟਰੈਕਟਰ।
ਠੀਕ ਹੈ, ਤੇ ਹੁਣ ਇਹਦੀ ਡਿਮਾਂਡ ਹੈਗੀ ਆ 4,90,000।
ਘੱਟੋ ਘੱਟ ਯਾਰ 50,000 ਤੇ ਪਿੱਛੇ ਟੰਗਿਆ ਪਿਆ ਤੇ ਮੈਨੂੰ ਲੱਗਦਾ ਵੱਧ ਹੀ ਟੰਗਿਆ ਹੋਊਗਾ, ਘੱਟ ਤਾਂ ਟੰਗਿਆ ਨਹੀਂ ਹੋਣਾਗਾ।
ਠੀਕ ਹੈ, ਤੇ ਬਣੂ ਕਿੰਨੇ ਕੁ ਦਾ ਟਰੈਕਟਰ ਇਹ?
50 ਉਹ ਕੱਢ ਦੇ,
ਉਹ ਕਰਦੇ ਕੱਢਦੇ ਨਹੀਂ, ਦੱਸ ਬਣੂ ਕਿੰਨੇ ਦਾ? 490 ਦਾ ਡਿਮਾਂਡ ਆ,
4,75,000 ਦਾ
4,75,000 ਦਾ ਟਰੈਕਟਰ ਮਿੱਤਰੋ ਮਿਲ ਜੂ।
ਜ਼ਿਮੀਂਦਾਰਾ ਟਰੈਕਟਰ ਹੈ। ਹਾਂ, ਆਨ ਡਿਮਾਂਡ
ਟਰੈਕਟਰ ਪੂਰਾ ਫੁੱਲ ਹੀ ਚੰਗਾ ਪਿਆ ਮਿੱਤਰੋ। ਇਹ ਟਰੈਕਟਰ ਦੀ ਗੱਲ ਕਰੀਏ, ਕਮੀ ਨਹੀਂ ਹੈਗੀ ਟਰੈਕਟਰ 'ਚ ਜਮੀ ਕੋਈ, ਜੇ ਆਪਾਂ ਕਹੀਏ ਕਮੀ ਹੋ।
ਨਾ ਕੋਈ ਕਮੀ ਨਹੀਂ।
15,000 ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ, ਡਿਸਕਾਊਂਟ ਹੋ ਜੂ, ਰੇਟ ਤੁਹਾਨੂੰ ਪਤਾ ਵੀ ਮੌਕੇ ਦਾ ਹਨਾ। ਤੇ ਬਾਕੀ ਇਹ ਬਾਈ ਦਾ ਟਰੈਕਟਰ, ਬਾਈ ਕੁਲਵੀਰ ਦੀ ਮੰਡੀ 'ਚ ਆਇਆ ਵਾ।
ਬਠਿੰਡਾ ਨੰਬਰ ਹੈ ਇਹ, ਆ ਉੱਤੇ ਕੈਮਰਾ।
ਜਿਵੇਂ ਚੰਗੀ ਚੀਜ਼ ਆ ਕੁਲਵੀਰ ਦਿਖਾਈ ਜਾਂਦੀ ਆ, ਘੋੜਾ ਬੰਪਰ ਲੱਗਿਆ ਵਾ ਟਰੈਕਟਰ ਦੇ। ਤੇ ਇੱਧਰ ਨੂੰ ਆ ਹੁਣ, ਇਹਦਾ ਮੈਨੂੰ ਰੇਟ ਜਮਾ ਵਾਜਬ ਤੇ ਘੱਟ ਲੱਗਦਾ ਸਾਰਿਆਂ ਨਾਲ ਹੀ ਨਾ, ਆਹ ਪੂਰਾ ਘੱਟ ਜਾ ਲੱਗਦਾ।
ਇਹ ਰੇਟ ਆਪਣੇ ਵਾਜਬ ਹੀ ਹੁੰਦੇ, ਆਪਣੇ ਵੱਧ ਕਦੋਂ ਹੁੰਦੇ ਹੈ?
2009 ਮਾਡਲ ਆ, 5204, 2,75,000 ਡਿਮਾਂਡ ਆ। ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਇੰਜਨ ਗੇਅਰ
ਬਾਹ ਕੇ ਦੇਖ ਲਾ, ਬਾਹ ਕੇ ਦੇਖ ਲਓ, ਤਸੱਲੀ ਜਮਾ ਓਕੇ ਦੀ ਰਿਪੋਰਟ।
ਹੈ, ਤਸੱਲੀ ਆ ਜਮਾ,
ਇਹਨਾਂ ਨੂੰ ਹੁੰਦਾ ਹੀ ਕੁਛ ਨਹੀਂ ਯਾਰ ਢਿੱਲੋਂ, ਜਮਾ ਓਕੇ।
ਕਾਗਜ਼ ਪੱਤਰ ਓਕੇ ਹੋਣਗੇ।
ਰਾਜਸਥਾਨ ਨੰਬਰ ਹੈ, ਕੋਈ NOC ਨਹੀਂ, ਕੁਛ ਨਹੀਂਗਾ, ਜਿਵੇਂ ਹੈਗਾ ਐਵੇਂ ਹੀ ਹੈ, ਐਫੀਡੇਵਿਟ ਤੇ ਜਾਣਾਗਾ।
ਨੰਬਰ ਕਿੱਥੋਂ ਦਾ? ਠੀਕ ਹੈ, ਵੀ ਟਰੈਕਟਰ ਲੈ ਜਾਓ। ਠੀਕ ਹੈ, ਐਫੀਡੇਵਿਟ ਤੇ ਜਾਣਾ, 9 ਮਾਡਲ ਹੈ ਤੇ 2 ਸਪੀਡ ਦੇ ਵਿੱਚ ਹੀ ਹੈ ਨਾ ਤਾਂ 50 HP ਆ ਮਿੱਤਰੋ, 2 ਸਪੀਡ ਦੇ ਵਿੱਚ ਇਹ 275 ਡਿਮਾਂਡ ਆ।
ਹਾਂ, ਇਹ 2 ਚ ਹੀ ਹੁੰਦਾ ਬਾਈ।
ਕਿੰਨੇ ਕੁ ਦਾ ਬਣ ਜੂ ਇਹ?
ਯਾਰ ਹਜੇ ਵੀ ਇਹ ਗੱਲ ਕਹਿਣਾਗਾ ਵੀ
ਨਹੀਂ, ਇਹ ਤਾਂ ਫਿਰ ਆਪਾਂ ਨੂੰ ਪਤਾ ਆਹ ਤਾਂ ਤੇਰਾ ਮੰਨਣਾ ਹੀ ਨਹੀਂ ਅਸੀਂ।
ਹੁਣ ਅੱਛਾ ਚੱਲ ਐਂ ਕਰ, 2,55,000 ਦਾ ਰੇਟ ਦੇ ਦਾਂ।
ਆ ਤਾਂ ਮੰਨਣੇ ਨਹੀਂ। 2,55,000 ਦਾ ਟਰੈਕਟਰ ਤੁਹਾਨੂੰ ਬਣ ਜੂ ਮਿੱਤਰੋ। 20,000 ਰੁਪਿਆ ਰੇਟ ਆ, 52 4 ਚੋਂ ਘੱਟ ਜੂ।
ਦੁਬਾਰੇ ਫੇਰ ਇਹ ਗੱਲ ਕਹਿਣੀ, ਰਾਜਸਥਾਨ ਨੰਬਰ ਹੈ, ਕੋਈ ਇਹਦੀ ਐਨਓਸੀ ਨਹੀਂ ਮਿਲਣੀ, 8 ਮਾਡਲ ਹੈ, ਪਾਸਿੰਗ ਤੋਂ ਬਾਹਰ ਹੈ, ਐਂ ਹੀ ਜਾਣਾ।
ਠੀਕ ਹੈ, ਜਿਵੇਂ ਖੜਾ ਹੀ ਲੈ ਗਏ। ਠੀਕ ਹੈ, ਤੇ ਅੱਗੇ ਆ ਗਿਆ 485, ਪੰਜਾਬ ਨੰਬਰ ਦੇ ਵਿੱਚ ਆ, 21 ਮਾਡਲ ਆ। ਕਿੰਨੇ ਕੁ ਘੰਟੇ ਚੱਲਿਆ ਇਹ?
ਮਾਰ ਲਓ ਕੈਮਰਾ ਇਹਦੇ ਤੇ।
ਕਿਉਂਕਿ ਕੰਡੀਸ਼ਨ ਇਹਦੀ ਘੰਟੇ ਦਾ ਹੱਦੀ ਹੈ ਕਿ ਨਹੀਂ, ਘੰਟੇ ਘੱਟ ਚੱਲਿਆ ਹਨਾ।
ਘੰਟੇ ਘੰਟੇ
ਮਾਰੀ ਮਾੜਾ ਜਿਹਾ ਨਿਗਾਹ ਇੱਧਰ, ਕਿੰਨੇ ਘੰਟੇ ਕਹਿੰਦਾ ਹੈ?
190 ਕੀ ਹੈ? ਨਹੀਂ, 1900 ਘੰਟਾ।
1900 ਘੰਟਾ ਟਰੈਕਟਰ ਚੱਲਿਆ ਜੀ 485। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ। ਚੌਕੜਾ BKT ਦਾ ਲੱਗਿਆ ਵਾ ਟਰੈਕਟਰ ਦੇ।
ਨਾਲ ਦੇ ਚਾਰੇ ਟਾਇਰ, ਨਾਲ ਦਾ ਸਾਰਾ ਕੁਝ।
ਅੱਛਾ, ਨਾਲ ਦੇ ਆ।
ਨਵਾਂ ਟਰੈਕਟਰ ਹੈ, ਇਹ ਕਿਹੜਾ ਕੋਈ ਕਮਰਸ਼ੀਅਲ ਕੰਮ ਤੇ ਚੱਲਿਆ ਪਿਆ, ਜ਼ਿਮੀਂਦਾਰੇ 'ਚ ਚੱਲਿਆ ਹੋਇਆ ਟਰੈਕਟਰ ਹੈ, ਉਵੇਂ ਹੀ ਪਿਆ ਹੈਗਾ, ਕੋਈ ਕਮੀ ਨਹੀਂ ਹੈਗੀ।
ਤੇ ਡਰਾਈਵਰ ਡਰੂਬਲ ਦੇਖੋ ਮਿੱਤਰੋ, ਰੰਗ ਰੁੰਗ ਸਾਰਾ ਹਿੱਸੇ ਹੁੱਸੇ ਦੇ। ਠੀਕ ਹੈ, ਤੇ ਸਟੀਅਰਿੰਗ ਚੇਂਜ ਕਰਿਆ ਵਾ ਹੈ,
ਸਟੀਅਰਿੰਗ ਦਾ ਫਿਰ ਉਹ ਬੱਚੇ ਉਹਦੇ ਸਾਰਾ ਮੋਡੀਫਾਈ ਕਰਾਇਆ ਨਾ, ਸ਼ੌਂਕੀ ਜੱਟ ਆ, ਬੈਠਾ ਵੀ ਉੱਤੇ ਸ਼ੌਂਕੀ ਜੱਟ ਤੇ।
ਲਿਖਿਆ ਵਾ ਹੈ ਸੌਂਕੀ ਜੱਟ। ਠੀਕ ਹੈ, ਠੀਕ ਹੈ,
ਹਾਂ ਹਾਂ, ਵੇਖੋ ਹੁੰਦਾ
ਸਪਿਨਰ ਲੱਗਿਆ ਵਾ। 21 ਮਾਡਲ ਆ ਜੀ, 485 ਐਸਰ। ਤੇ ਇਹਦੇ ਰੇਡੀਏਟਰ ਨਹੀਂ ਆਉਂਦਾ, ਤੁਹਾਨੂੰ ਪਤਾ ਹੀ ਹੈ ਮਿੱਤਰੋ, ਇਹ ਕਿਸੇ ਗੱਲ ਕਰਕੇ ਨਹੀਂ ਆਉਂਦਾ, ਗਰਮ ਹੁੰਦੇ ਨਹੀਂ ਇਹ, ਬਿਨਾਂ ਪਾਣੀ ਵਾਲਾ।
ਬਿਨਾ ਪਾਣੀ ਵਾਲਾ ਹੈ,
5,35,000 ਹੁਣ ਇਹਦੀ ਡਿਮਾਂਡ ਹੋ ਗਈ। ਕਿੰਨੇ ਕੁ ਦਾ ਬਣ ਜੂ ਇਹ ਟਰੈਕਟਰ? 35 ਚੱਕ ਦਈਏ, ਪੂਰੇ 5 ਦਾ। ਲੈ ਮਿੱਤਰੋ, ਪੂਰੇ 5 ਲੱਖ ਦਾ ਟਰੈਕਟਰ ਤੁਹਾਨੂੰ ਮਿਲ ਜੂ, 21 ਮਾਡਲ, 35,000 ਰੇਟ ਆ ਟਰੈਕਟਰ ਦੇ ਵਿੱਚੋਂ ਘੱਟ ਜੂ।
ਦੇ ਦਿਆਂਗੇ।
ਟਰੈਕਟਰ ਪੂਰਾ ਫੁੱਲ ਹੀ ਚੰਗਾ, ਫਿਕਸ ਰੇਟ ਆ ਜਮਾ।
ਇਹ ਫਿਕਸ ਰੇਟ ਹੀ ਹੈ ਢਿੱਲੋਂ, ਫਿਕਸ ਰੇਟ ਯਾਰ, ਇਹਨੂੰ ਕਸਰ ਹੈ ਕੋਈ? ਇਹ ਪੰਜ ਪੰਜ ਕਰਕੇ ਕਰਾ ਲਾ, 7 ਕਰਾ ਲਾ, 10 ਕਰਾ ਲਾ, ਉਹ ਕੰਮ ਹੈ ਨਹੀਂਗਾ।
ਠੀਕ ਹੈ,
ਇਸ ਰੇਟ 'ਚ ਮਿਲਦਾ ਵੀ ਨਹੀਂ ਫਿਰ, ਇਹ ਵੀ ਗੱਲ ਹੈ, ਇਹ ਵੀ ਗਾਰੰਟੀ ਵਾਲਾ ਕੰਮ।
ਸਹੀ ਗੱਲ ਆ। ਤੇ ਟਰੈਕਟਰ ਪੂਰਾ ਚੰਗਾ, ਜੇ ਕੋਈ ਵੀਰ
ਨਵਾਂ ਟਰੈਕਟਰ ਹੈ, ਜ਼ਿਮੀਂਦਾਰੇ 'ਚ ਚੱਲਿਆ, ਕਮਰਸ਼ੀਅਲ ਕੰਮ ਤੇ ਚੱਲਿਆ ਹੀ ਨਹੀਂ।
ਨਵਾਂ ਲੈਣ ਜਾਂਦਾ ਤਾਂ ਇਹ ਟਰੈਕਟਰ ਲੈ ਜੇ ਅੱਖਾਂ ਬੰਦ ਕਰਕੇ।
ਇਹ ਲੈ ਜਾਓ, ਹਾਰ ਪਾ ਕੇ ਲੈ ਜਾਓ, ਕੋਈ ਚੱਕਰ ਵਾਲੀ ਗੱਲ।
ਠੀਕ ਹੈ, ਤੇ ਅੱਗੇ ਆ ਗਿਆ ਸਵਰਾਜ 855, 18 ਮਾਡਲ ਆ, ਪੰਜਾਬ ਨੰਬਰ ਆ, 5,90,000 ਡਿਮਾਂਡ ਆ। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ।
ਨਵਾਂ ਟਰੈਕਟਰ ਹੈ ਵੀ, ਇਹਨੂੰ ਕੋਈ ਕਮੀ ਨਹੀਂ ਹੈਗੀ ਟਰੈਕਟਰ 'ਚ।
ਠੀਕ ਹੈ,
ਇੱਥੇ ਬਾਈ ਇੱਥੇ ਹੀ ਫਿਰਦਾ ਹੈਗਾ, ਆਪਣੇ ਕੋਲੇ ਲੱਗਿਆ ਅੱਜ ਮੰਡੀ ਤੇ, ਤੇ ਜ਼ਿਮੀਂਦਾਰ ਟਰੈਕਟਰ ਹੈ ਇਹ,
ਠੀਕ ਹੈ, ਠੀਕ ਹੈ,
ਘਰੋਂ ਹੀ ਆਇਆ ਹੈਗਾ।
ਠੀਕ ਹੈ,
ਕਿਸੇ ਕਾਰਨ ਵੀ ਬਸ ਉਹੀ ਸ਼ੌਂਕ ਆ ਵੀ ਵੇਚਣਾ ਵੇਚਣਾ ਗਾ ਉਹਨੇ ਤਾਂ।
ਠੀਕ ਹੈ, ਟਰੈਕਟਰ ਚੰਗਾ ਪਿਆ।
ਨਵਾਂ ਟਰੈਕਟਰ ਨੂੰ ਤਾਂ ਕਮੀ ਨਹੀਂ ਹੈਗੀ ਕੋਈ,
ਠੀਕ ਹੈ, ਤੇ ਬਣੂ ਕਿੰਨੇ ਦਾ ਟਰੈਕਟਰ ਇਹ?
ਜਾਇਜ਼ ਰੇਟ ਹੀ ਭਰਿਆ ਇਹਦੇ ਤੇ।
590 ਡਿਮਾਂਡ ਆ, ਫਿਰ ਵੀ ਯਾਰ ਇਹਦਾ ਡਿਮਾਂਡ
ਕੋਈ 10-5000 ਰੁਪਇਆ ਲੈਸ ਹੋ ਜਾਊਗਾ, 15 ਹੋ ਜਾਊਗਾ ਵੱਧ ਤੋਂ ਵੱਧ ਬਸ।
15,000 ਰੁਪਿਆ ਰੇਟ ਟਰੈਕਟਰ ਦੇ ਵਿੱਚੋਂ ਘੱਟ ਜੂ ਮਿੱਤਰੋ।
ਹਾਂ,
ਕੰਡੀਸ਼ਨ ਤੁਹਾਡੇ ਸਾਹਮਣੇ ਆ। ਤੇ ਹੁਣ ਬਾਈ ਕੁਲਵੀਰ ਵਾਲਾ ਸਟਾਕ ਚੱਲ ਪਿਆ ਇੱਥੋਂ ਹੈ ਆ ਇੱਥੋਂ।
ਸਟਾਕ ਤਾਂ ਫਿਰ ਆਪਣੇ ਸਾਰਾ ਚੱਲਿਆ ਵੀ, ਆਪਾਂ ਤਾਂ ਲੋਕਾਂ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਕਲੀਅਰ ਗੱਲ ਦੱਸਾਂਗੇ ਆਪਾਂ।
22 ਮਾਡਲ ਆ, 23 ਦੀ ਕਾਪੀ ਆ, 3,75,000 ਡਿਮਾਂਡ ਆ, ਪਾਵਰ ਸਟੀਅਰਿੰਗ ਵਾਲਾ ਐਸਰ ਆ ਜੀ ਇਹ। ਤੇ ਇਹ ਜੇ ਆਪਾਂ ਘੰਟਿਆਂ ਦੀ ਗੱਲ ਕਰੀਏ, ਸਿਰਫ ਤੇ ਸਿਰਫ 579 ਘੰਟੇ ਚੱਲਿਆ।
500 ਤੇ 80 ਕੁ ਚੱਲਿਆ,
ਘੰਟਾ ਵੱਧ ਕਹਿੰਦਾ ਹਜੇ ਕੁਲਵੀਰ ਨੇ। 579 ਘੰਟੇ ਟਰੈਕਟਰ ਇਹ ਚੱਲਿਆ। ਤੇ ਇਹਦੀ ਡਿਮਾਂਡ ਤੁਹਾਨੂੰ ਦੱਸ ਦਿੱਤੀ 3 ਲੱਖ ਤੇ 75,000, ਢਹੀ ਜੇ ਪਈ ਆ ਹੈਂ, ਮੋਟੀ ਕਰ ਦਿੰਨੇ ਆ।
75,000 ਢਾਈ ਪਏ ਆਪਾਂ ਕਲੀਅਰ ਇਹਨੂੰ ਮੋਟੀ ਕਰ ਦਿੰਨੇ ਆ।
ਤੇ ਦਏਗਾ ਕਿੰਨੇ ਦਾ ਬਣਾਇਆ ਦੱਸ?
ਹਾਂ,
75
ਮਾੜਾ ਮੋਟ ਹੋਰ ਕਰਾਉਣਾ ਕਿ ਬਸ ਇੱਕੋ ਰੇਟ ਹੀ ਦੱਸਾਂ?
ਇੱਕ ਰੇਟ ਦੱਸ।
3.5 ਲੱਖ ਦਾ ਦੇ ਦਾਂਗੇ ਯਾਰ।
3.5 ਲੱਖ ਦਾ, 25,000 ਰੇਟ ਮਿੱਤਰੋ ਆ ਇਸ ਚੋਂ ਘਟ ਜੂ। ਜੇ ਕੋਈ ਵੀਰ ਕਹਿੰਦਾ ਵੀ ਨਵਾਂ ਟਰੈਕਟਰ ਲੈਣਾ ਮੈਂ ਆਸਾ, ਤਾਂ ਇਹ ਲੈ ਜੇ ਅੱਖਾਂ ਬੰਦ ਕਰਕੇ।
ਜਾਂ ਨਵਾਂ ਹੀ, ਇਹਨੂੰ ਕੀ ਹੋਇਆ ਢਿੱਲੋਂ ਯਾਰ, ਕੁਛ ਵੀ ਨਹੀਂ ਹੁੰਦਾ ਇਹਨੂੰ।
500 ਘੰਟਾ ਕੁਛ ਵੀ ਨਹੀਂ ਹੁੰਦਾ, ਤੇ ਜਿਵੇਂ ਮਰਜ਼ੀ ਤੋਂ ਕੰਮ ਲਈ ਚਲੋ ਦੱਬ ਕੇ। ਤੇ ਟਰੈਕਟਰ ਪੂਰਾ ਚੰਗਾ, ਖਰਚਾ ਤੇਲ ਦਾ ਘੱਟ ਆ। ਜੇ ਕਿਸੇ ਵੀਰ ਨੇ ਵੱਡੇ ਟਰੈਕਟਰ ਨਾਲ ਛੋਟਾ ਟਰੈਕਟਰ ਰੱਖਣਾ ਤਾਂ ਇਹਦੇ ਵਰਗੀ ਰੀਸ ਨਹੀਂ ਕੋਈ।
ਸਾਰੇ ਕੰਮ ਕਮਰਸ਼ੀਅਲ ਕੰਮ ਲੈਣਾ ਉਹ ਵੀ ਦੇ ਦੂਗਾ, ਅੱਗੇ ਹੁਣ ਚੱਲਦੀ ਕਮਰਸ਼ੀਅਲ
ਕਮਰਸ਼ੀਅਲ ਕੰਮ ਦਊਗਾ। ਪਿਸਟਨ ਗੁਲਵੀਰ ਐਡਾ ਹੁੰਦਾ ਇਹਦੇ ਵੱਡਾ, ਤੇ ਤਾਂ ਹੀ ਇਹ ਭੂੰਗ ਵਾਲੀ ਟਰਾਲੀ ਆ ਜਿਹੜੀ ਉਹ ਘੜੀਸਦਾ ਜੇ ਵੱਡਾ ਪਿਸਟਨ ਹੁੰਦਾ।
ਐਡਾ ਹੁੰਦਾ, ਫਰਾਈ ਵੀਲ ਵੀ ਐਡਾ ਹੁੰਦਾ। ਹਾਂ,
ਇਹ ਟਰੈਕਟਰ ਜੇ ਆਪਾਂ ਇਹ ਵੀ ਕਹਿ ਸਕਦੇ ਹਾਂ ਕੁਲਵੀਰ ਇਹਦੇ ਚ ਵੀ ਆਈਸ਼ਰ ਵਾਲਿਆਂ ਦਾ ਇਹ ਟਰੈਕਟਰ ਆਈਸ਼ਰ ਵਾਲਿਆਂ ਦਾ ਹੀ ਆ ਇਕੱਲਾ ਇਹੋ ਜਿਹਾ ਜਿਹੜਾ ਇੱਕ ਪਿਸਟਨ ਵਾਲਾ ਭੂੰਗ ਵਾਲੀ ਟਰਾਲੀ ਖਿੱਚਦਾ, ਹੋਰ ਕੋਈ ਨਹੀਂ ਹੈਗਾ ਜਿਹੜਾ ਇੱਕ ਸਿਲੰਡਰ ਹੋ ਕੇ ਭੂੰਗ ਵਾਲੀ ਟਰਾਲੀ ਖਿੱਚਦਾ।
ਹੋਰ ਨਹੀਂ ਕੋਈ ਖਿੱਚਦਾ। ਅੱਗੇ ਤੈਨੂੰ ਜ਼ਿਮੀਂਦਾਰ ਵੀ ਬਹੁਤ ਲੈਂਦਾ ਸੀਗਾ ਸਹਾਇਕ ਧੰਦੇ ਵਾਸਤੇ।
ਠੀਕ ਹੈ,
ਹੁਣ ਜਦੋਂ ਦਾ ਸਾਰੇ ਏਰੀਏ 'ਚ ਝੋਨਾ ਹੋ ਗਿਆ, ਸਾਰੇ ਪੰਜਾਬ 'ਚ ਤਕਰੀਬਨ ਝੋਨਾ ਲੱਗਣ ਲੱਗ ਗਿਆ, ਉਦੋਂ ਫਿਰ ਥੋੜਾ ਜਿਹਾ ਕਨਵਰਟ ਕਰਤਾ, ਥੋੜਾ ਜਿਹਾ ਡਰਾਈਵਰ ਨਹੀਂ ਹੁਣ ਚਲਾ ਕੇ ਰਾਜੀ, ਤੇ ਇਹਦੇ ਵਰਗੀ ਤਾਂ ਰੀਸ ਹੀ ਹੈ ਨਹੀਂ ਟਰੈਕਟਰ।
ਠੀਕ ਹੈ। ਇਹਦਾ ਫਿਰ ਉਹ ਸੁਵਿਧਾ ਵੀ ਫਿਰ ਇਹ 'ਚ ਤਾਂ ਹੁਣ ਦੇਤੀ ਦੂਜੇ ਟਰੈਕਟਰ ਨੇ, ਉਂਗਲ ਤੇ ਘੁੰਮਣ ਵਾਲੀ।
ਹਾਂ, ਹੁਣ ਤਾਂ ਸਾਰੇ ਹੀ ਦੇਤੀ, ਪਾਵਰ ਸਟੀਅਰਿੰਗ ਹੋ ਗਿਆ, ਤੇਲ ਬ੍ਰੇਕਾਂ ਹੋ ਗਿਆ, ਤੇ ਜ਼ੋਰ ਤਾਂ ਇਹਨਾਂ ਲਾਉਂਦਾ ਹੀ ਲਾਉਂਦਾ ਗਾ,
ਜ਼ੋਰ ਲਾਉਂਦੇ ਹੀ ਲਾਉਂਦਾ, ਵਿੱਤ ਤੋਂ ਵੱਧ ਜ਼ੋਰ ਲਾਉਂਦਾ ਇਹ।
ਵਿੱਚ ਤੋਂ ਵੱਧ ਲਾਉਂਦਾ ਗਾ ਇਹ।
ਅੱਗੇ ਆ ਗਿਆ 745 45 DI 16 model, 3,85,000 demand ਆ। ਨੰਬਰ ਟਰੈਕਟਰ ਦਾ ਕਿੱਥੋਂ ਦਾ?
ਨੰਬਰ ਹਰਿਆਣੇ ਦਾ ਬਾਈ ਦਾ,
ਹਰਿਆਣਾ ਨੰਬਰ ਆ। ਚੌਕੜਾ ਜਮਾ ਨਵਾਂ ਟਾਇਰਾਂ ਦਾ, ਤਾਜ਼ਾ ਚੌਕੜਾ, ਜੇਕੇ ਦੇ ਟਾਇਰ ਲੱਗੇ ਆ ਚਾਰੇ, ਦੇਖ ਸਕਦੇ ਹੋ।
ਜਮਾ ਤਾਜ਼ਾ ਪਾਇਆਗਾ, ਚਾਰੇ ਜੇਕੇ ਦੇ, ਜੇਕੇ ਸੋਨਾ ਬਾਨਾ
ਤੇ ਆਹ ਦੇਖੋ ਮਿੱਤਰੋ, ਪਹਿਲਾਂ ਤਾਂ ਆਹ ਨਵੇਂ ਟਾਇਰ ਆ, ਕਹਿਣ ਦੀਆਂ ਗੱਲਾਂ ਨਹੀਂ।
ਨਵੇਂ ਟਾਇਰ ਜਮਾ
ਤੇ ਫਰੰਟ ਟਾਇਰ ਵੀ ਦਿਖਾ ਦੀ ਇੱਕ ਵਾਰੀ, ਜਮਾ ਨਵੇਂ ਟਾਇਰ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹ ਕਿੰਨੇ ਦਾ ਬਣ ਜੂ?
ਤੇਲ ਬ੍ਰੇਕਾਂ, ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ, simple steering ਦੇ ਵਿੱਚ।
ਇਹਦੀ ਹੁਣ ਡਿਮਾਂਡ 3,85,000 ਡਿਮਾਂਡ ਆ ਵੀਰ।
ਜਾਇਜ਼ ਡਿਮਾਂਡ ਹੈ ਢਿੱਲੋਂ ਇਹਦੀ,
ਨਹੀਂ ਦੱਬਣੂ ਕਿੰਨੇ ਦਾ? ਇਹ ਤਾਂ ਤੇਰੀ ਡਿਮਾਂਡ ਅਸੀਂ ਮੰਨਣੀ ਨਹੀਂ।
3,65,000 ਰੁਪਏ ਦਾ ਰੇਟਰ ਦੇ ਦਾਂਗੇ।
3,65,000 ਦਾ ਮਿੱਤਰੋ, 20,000 ਰੇਟ ਆ, ਟਰੈਕਟਰ ਦੇ ਵਿੱਚੋਂ ਘਟ ਜੂ। ਅੱਗੇ ਆ ਗਿਆ 255, 9 ਮਾਡਲ ਆ ਜੀ, ਮਹਿੰਦਰਾ ਮਹਿੰਦਰੀ ਆ ਗਿਆ ਇਹ ਟਾਇਰ, ਮਹਿੰਦਰੀ ਆ ਗਈ ਇਹ।
ਮਿੰਦੋ
ਯੁਵਰਾਜ ਆ ਜੀ, 9 ਮਾਡਲ ਦੇ ਵਿੱਚ ਆ, ਫਰੰਟ ਟਾਇਰ ਜਮਾ ਨਵੇਂ ਆ, ਬੈਕ ਟਾਇਰ ਵੀ ਚੰਗੇ ਪਏ ਆ। ਤੇ ਇਹ ਹੁਣ ਡਿਮਾਂਡ ਇਹਦੀ ਕਹਿੰਦੀ ਆ ਕੁਲਵੀਰ, ਕਹਿੰਦਾ 1.5 ਲੱਖ ਆ।
ਪਹਿਲਾਂ ਕਿੰਨੀ ਸੀ?
ਪਹਿਲਾਂ ਤਾਂ 1.69
ਕਸਰ ਕੱਢ ਹੀ ਦਿੱਤੀ, ਪਹਿਲਾਂ ਹੀ ਕੱਢਤੀ, ਪਹਿਲਾਂ ਹੀ ਕੱਢਤੀ, ਪੂਰੀ ਕੱਢਾਂਗੇ, ਪੂਰੀ ਕੱਢਾਂਗੇ।
ਪਹਿਲਾਂ ਹੀ ਕੱਢਤੀ, ਥੋੜੀ ਜਿਹੀ ਹੋਰ ਕੱਢ ਦੇ ਫਿਰ, ਐ ਪੂਰੀ ਕੱਢ ਦੇ। ਕਿੰਨੇ ਦਾ ਬਣ ਜੂ?
1,35,000 ਦਾ ਦੇ ਦਾਂਗੇ ਯਾਰ,
1,35,000 ਦਾ ਮਿੱਤਰੋ ਆਹ ਟਰੈਕਟਰ ਮਿਲ ਜੂ। ਗੱਲਬਾਤ ਕਰਕੇ ਟਰੈਕਟਰ ਤੁਸੀਂ ਲਿਜਾ ਸਕਦੇ ਹੋ। ਅੱਗੇ ਆ ਗਿਆ ਜੀ ਸੋਨਾਲੀਕਾ ਮਾਈਲੇਜ ਮਾਸਟਰ 35 ਦਾ, ਇਹ ਮਾਡਲ ਹੈਗਾ 21, 4,25,000 ਡਿਮਾਂਡ ਆ, PB 69 number ਦੇ ਵਿੱਚ ਆ। ਇਹਦੇ ਵੀ ਟਾਇਰ ਬੈਕ ਟਾਇਰ ਜੇਕੇ ਦੇ ਲੱਗੇ ਪਿਆ, ਜਮਾ ਨਵੇਂ ਟਾਇਰਾਂ ਦੇ ਵਿੱਚ ਆ।
ਚਾਰੇ ਜੇਕੇ ਦੇ ਆ,
ਮੈਟ ਮੂਟ ਦੇਖ ਸਕਦੇ ਹੋ ਇੱਧਰ ਮਿੱਤਰੋ, ਪੂਰੀ ਸਮਾਈ ਜਾ ਟਰੈਕਟਰ। ਕਿੰਨੇ ਦਾ ਬਣ ਜੂ ਇਹ?
ਇੱਕੋ ਹੀ ਨੈਟ ਫਿੱਟ 4 ਲੱਖ ਦਾ ਰੇਟਰ ਦੇ ਦਾਂਗੇ,
4 ਲੱਖ ਦਾ ਟਰੈਕਟਰ ਬਣ ਜੂ ਇਹ ਮਿੱਤਰੋ। ਤੇ ਇਹਦੀ ਡਿਮਾਂਡ ਤੁਹਾਨੂੰ ਦੱਸ ਹੀ ਦਿੱਤੀ, ਡਿਮਾਂਡ 4.25, 25,000 ਰੇਟ ਘੱਟ ਜੂ।
4.25 ਲੱਖ, 5-4 ਹਜ਼ਾਰ ਰੁਪਇਆ ਹੋਰ ਵੀ ਮਾਨਤਾਨ ਯਾਰ ਇਹਦੇ ਚੋਂ ਕਰ ਦਿਆਂਗੇ।
ਅੱਗੇ ਆ ਗਿਆ ਜੀ 16 ਮਾਡਲ, 4,80,000 ਡਿਮਾਂਡ ਆ, DI 750, ਟਾਇਰ ਪੂਰੇ ਫੁੱਲ ਹੀ ਚੰਗੇ ਪਏ ਆ। ਨੰਬਰ ਕਿੱਥੋਂ ਦਾ ਇਹਦਾ?
ਨਵੇਂ ਹੀ ਆ ਟਾਇਰ।
ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਇਹਦਾ ਵੀ ਹਰਿਆਣੇ ਦਾ, NOC ਇਹਦੀ ਮਿਲ ਜੂਗੀ।
ਅੱਛਾ,
ਲੋਨ ਫਾਈਨੈਂਸ ਕਰਾਉਣਾ, ਲੋਨ ਫਾਈਨੈਂਸ ਵੀ ਹੋ ਜੂਗਾ।
ਠੀਕ ਹੈ, ਠੀਕ ਹੈ।
ਲੋਨ ਫਾਈਨੈਂਸ ਦੀ ਸੁਵਿਧਾ ਫੁੱਲ ਹੈ। ਵਿੱਚ ਟਰੈਕਟਰ ਕੱਟਿਆ ਜਾ ਕਟਾਉਣਾ ਕਿਸੇ ਨੇ, ਵਾਜਬ ਰੇਟ ਤੇ ਦੇਵਾਂਗੇ, ਵਾਜਬ ਰੇਟ ਦੇ ਵਿੱਚ ਘੱਟ ਵੀ ਲਵਾਂਗੇ।
ਟਰੈਕ ਵੀ ਕੱਟਿਆ ਜਾਊ, ਲੋਨ ਵੀ ਹੋ ਜੂ। 4,80,000 ਡਿਮਾਂਡ, ਇਹ ਕਿੰਨੇ ਦਾ ਬਣ ਜੂ?
4.5 ਲੱਖ ਦਾ।
4.5 ਲੱਖ ਦਾ, 30,000 ਰੁਪਿਆ ਰੇਟ ਮਿੱਤਰੋ ਆ 750 ਚ ਬਣ ਜੂ। ਇਹ 750 ਦੇ ਵਿੱਚ ਸੁਵਿਧਾਵਾਂ ਸਾਰੀਆਂ ਆ ਗਈਆਂ। ਪਾਵਰ ਸਟੀਅਰਿੰਗ ਆ ਗਿਆ ਮਿੱਤਰੋ, ਜਿਵੇਂ ਕਿ ਪਹਿਲਾਂ ਵਾਲਾ ਵਿੱਚ ਨਹੀਂ ਆਏ ਪਾਵਰ ਸਟੀਅਰਿੰਗ 50 ਦੇ।
ਹੁਣ ਆਪਾਂ ਪਿੱਛੇ ਨਹੀਂ ਗੱਲ ਕਰੀ, ਉਹ ਟਰੈਕਟਰ ਤੇ ਜਿੰਨਾ ਆਪਾਂ ਰੇਟ ਦਿੱਤਾ ਉਦੋਂ ਵੱਧ ਲੋਨ ਹੋ ਜਾਊਗਾ।
ਠੀਕ ਹੈ। ਤੇ ਅੱਗੇ ਆ ਗਿਆ 3730, ਇਹਦੀ ਡਿਮਾਂਡ ਬਹੁਤ ਆ। ਤੇ ਇਹ ਮਾਡਲ ਹੈਗਾ 9, 4,90,000 ਡਿਮਾਂਡ ਆ, PB number ਦੇ ਵਿੱਚ ਆ, 55 HP ਵਾਲਾ ਇਹ Plus.
55 HP।
ਤੇ ਇਹ ਕਿੰਨੇ ਕੁ ਦਾ ਬਣ ਜੂ?
ਇਹ 4,60,000 ਦਾ।
4,60,000 ਦਾ ਟਰੈਕਟਰ ਬਣ ਜੂ। ਇੱਥੇ ਮਾਰਦੀ ਮਾੜਾ ਜਿਹਾ ਕੈਮਰਾ, 490 ਡਿਮਾਂਡ ਆ, 30,000 ਰੇਟ ਇਹ ਟਰੈਕਟਰ ਦੇ ਵਿੱਚੋਂ ਘਟ ਜੂ। ਕੰਡੀਸ਼ਨ ਤੁਹਾਡੇ ਸਾਹਮਣੇ ਆ।
ਕੀ ਗੱਲ ਹੋ ਗਈ ਯਾਰ ਢਿੱਲੋਂ, ਫਿਕਸ ਹੀ ਕਰ ਲਿਆ 30,000, ਮੈਂ ਤਾਂ ਝਾਕਦਾ ਨਹੀਂ ਹੈ, 30,000 ਤੇ ਸੂਈ ਬੰਨ ਲਈ
ਉਹ ਤਾਂ ਬਾਗੀ ਹੁਣ 30,000 ਤੇ ਆ ਦੇ 90 ਇੱਥੇ ਨਾਇਆ ਦਿਖਾਇਆ ਨਾ ਨਾਲ ਮੈਂ ਆਡੀਅੰਸ ਨੂੰ ਵੀ ਇਹ ਗੱਲਾਂ ਨਹੀਂ ਹੈਗੀਆਂ, ਇਹ ਪਹਿਲਾਂ ਲਾਈਟ ਤੇ ਲਿਖਿਆ ਦਿਖਾਇਆ।
ਨਹੀਂ ਦੇਵਾਂਗੇ ਵੀ ਆ, ਕੋਈ ਆ ਗਿਆ ਇਹ ਗੱਲ ਨਹੀਂ ਵੀ ਆਪਾਂ ਐਂ ਕਹਿ ਦਾਂਗੇ।
ਹਾਂ ਹਾਂ। ਤੇ ਆ ਆ ਗਿਆ ਗਹਿਣਾ ਫਾਰਮ ਟਰੈਕ 45 ਦਾ
ਫੋੜ ਦਾ ਬੱਚਾ ਫੋੜ ਕੇ ਨਸਲ ਚੋਂ ਹੀ ਆ।
ਹੈ, BKT ਦੇ ਟਾਇਰਾਂ 'ਚ ਆ, ਫਰੰਟ ਟਾਇਰ MRF ਦੇ ਲੱਗੇ ਆ। ਨੰਬਰ ਕਿੱਥੋਂ ਦਾ ਇਹਦਾ ਕੁਲਵੀਰ?
ਨੰਬਰ ਇਹਦਾ ਹਰਿਆਣੇ ਦਾ,
ਹਰਿਆਣਾ ਨੰਬਰ ਆ, 2000 ਮਾਡਲ ਆ, 2,20,000 ਟਰੈਕਟਰ ਦੀ ਡਿਮਾਂਡ ਆ।
ਡਬਲ ਕਲੱਚ ਆ ਇਹ, ਤੇ ਇੰਜਨ ਗੇਅਰ ਦਾ ਪੂਰਾ ਹੀ ਚੰਗਾ ਹੈ।
ਠੀਕ ਹੈ। ਇੰਜਨ ਗੇਅਰ ਤਾਂ ਮਿੱਤਰੋ ਐ ਮੰਨ ਕੇ ਚਲੋ, ਪਤਾ ਇਹਦਾ ਰੰਗ ਦਿਖਾ ਢਿੱਲੋਂ ਇਹਦਾ, ਉਦੋਂ ਬਾਅਦ ਦੇ ਵਿੱਚ ਇੱਥੇ ਮਾਰੀ ਇੰਜਨ ਤੇ ਕੈਮਰਾ ਦੇਖ, ਕਿਸੇ ਪਾਸੇ ਮਿੱਤਰੋ 1% ਤੇਲ ਨਹੀਂ, ਕਿਸੇ ਪਾਸੇ ਤੌਕਾ ਤੇਲ ਦਾ ਨਹੀਂ, ਜਮਾ ਸੁੱਕਾ ਇੰਜਨ ਪਿਆ ਟਰੈਕਟਰ ਦਾ।
ਇਹਨੇ ਮਾਡਲ ਦੇ ਹਿਸਾਬ ਨਾਲ ਪੂਰਾ ਚੰਗਾ ਪਿਆ ਟਰੈਕਟਰ 'ਚ ਕੋਈ ਕਮੀ ਨਹੀਂ ਹੈਗੀ।
ਇਹ ਹੁਣ ਡਿਮਾਂਡ ਇਹਦੀ ਕਿੰਨੀ ਹੈਗੀ? ਡਿਮਾਂਡ ਹੈਗੀ
ਕੁੱਲ 2,20,000 ਰੁਪਿਆ,
ਇਹ ਕਿੰਨੇ ਕੁ ਦਾ ਬਣ ਜੂ?
1,95,000 ਦਾ ਟਰੈਕਟਰ ਦੇ ਦੇ।
25,000 ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘਟ ਜੂ।
ਮੌਕੇ ਤੇ 5-4 ਹਜ਼ਾਰ ਰੁਪਇਆ ਯਾਰ ਹੋਰ ਵੀ ਮਾਨਤਾਨ ਕਰ ਦਾਂਗੇ, 90,000 ਦਾ ਟਰੈਕਟਰ ਦੇ ਦਾਂਗੇ।
ਤੇ ਹੁਣ ਜਿਹੜੇ ਟਰੈਕਟਰ ਨੇ ਕੰਪਨੀਆਂ ਦੇ ਹੱਥ ਖੜੇ ਕਰਾਏ ਸੀ ਉੱਥੇ ਨਹੀਂ ਗਿਆ ਮੈਂ, ਹੁਣ ਇੱਥੇ ਤਾਂ ਆ ਗਿਆ ਨਾ, ਇਹਨੇ ਕਿਰਾਏ ਲੱਗਦੇ ਆ, ਕਿਉਂ ਪਹਿਲਾਂ ਵਾਲਾ ਮਾਡਲ ਆ ਗਿਆ, ਉਹ ਨਵਾਂ ਸੀ ਅਜੇ, ਇਹਨੇ ਕਿਰਾਏ ਆ, ਇਹ ਕਿਰਾਏ ਆਣਾ ਚਾ ਰਿਕਾਰਡ ਬਣਾਏ ਵੀ ਆ, ਕਹਿੰਦਾ ਤੁਰੇ ਵੀ ਆ।
ਉਹ ਨਵਾਂ ਸੀਗਾ। ਨਹੀਂ, ਰਿਕਾਰਡੋ ਇੰਜਣ ਆ ਇਹ, ਇਹ ਰਿਕਾਰਡੋ ਇੰਜਣ ਦੇ ਵਿੱਚ ਆ ਜਾਂਦਾ।
ਅੱਛਾ, ਰਿਕਾਰਡੋ ਇੰਜਣ ਦਾ 12 ਮਾਡਲ ਆ, 2,85,000 ਡਿਮਾਂਡ ਆ। ਤੇ ਗੱਲਾਂ ਕਰਾਤੀਆਂ ਇਹ ਟਰੈਕਟਰ ਨੇ ਜਦੋਂ ਆਏ ਆ ਇਹ, ਹਨਾ।
ਇਹ ਹੁਣ ਵੀ ਕਰਾਉਂਦਾ, ਇਹ ਕਿਹੜਾ ਹੁਣ ਕਿਹੜਾ ਜਵਾਬ ਦਿੰਦਾ।
ਹੁਣ ਤਾਂ ਜਿਵੇਂ ਕਹਦੀਏ ਬਹੁਤ ਕੰਬਾਈਨਾਂ ਮਸ਼ੀਨਾਂ ਉਸਨ ਵਾਲਿਆਂ ਨੇ ਸੋਧਾਂ ਕਰਤੀਆਂ, ਦਿੰਦਾ ਫਟੇ ਕਰਦੀਆਂ ਹੱਥ ਖੜੇ, ਇਹਦੇ ਮੂਹਰੇ ਹਲੇ ਵੀ ਹੱਥ ਖੜੇ ਕਰਦੀਆਂ।
ਨਾ ਨਾ, ਇਹਦੇ ਮੂਹਰੇ ਹੱਥ ਫੇਰ ਵੀ ਖੜੇ ਕਰ ਜਾਂਦੇ ਆ ਉਹ, ਕਰਦੇ ਆ ਕਰਦੇ
ਤੇ ਇਹ ਦੋ
ਯਾਰ। ਨਾ ਇਹਦੇ ਪਾਣੀ ਪਾਉਣਾ ਨਾ ਗਰਮ ਹੋਣਾ, ਇਹਨੇ ਸਹੂਲਤਾਂ ਵਾਲੀਆਂ।
ਨਾ ਗਰਮ ਹੋਣਾ ਇਹਨੇ, ਦਿਮਾਗ ਤਾਂ ਇਹਦੇ ਹੈ ਨਹੀਂ ਨਾ, ਹੈਂ? ਦਿਮਾਗ ਹੈ ਨਹੀਂ, ਦਿਮਾਗ ਹੈ ਹੀ ਨਹੀਂ ਇਹਦੇ, ਕੰਮ ਨਹੀਂ ਹੁੰਦਾ, ਦਿਮਾਗ ਹੈ ਨਹੀਂ ਇਹਦੇ। 285 ਡਿਮਾਂਡ ਹੈ ਇਹਦੀ। ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਇਹਦਾ ਪੰਜਾਬ ਦਾ ਜੀ, ਜਾਇਜ਼ ਰੇਟ ਹੈ।
ਬਣੂ ਕਿੰਨੇ ਕੁ ਦਾ ਇਹ? ਨਹੀਂ ਡਿਮਾਂਡ ਹੋ ਗਈ ਇਹਦਾ ਤੁਹਾਨੂੰ 285 ਦਾ ਹੋ ਗਈ ਡਿਮਾਂਡ।
2,65,000 ਦਾ ਰੇਟਰ ਦੇ ਦੇ।
2,65,000 ਦਾ ਟਰੈਕਟਰ ਮਿੱਤਰੋ ਇਹ ਮਿਲ ਜੂ।
ਵੀਡੀਓ ਸ਼ੇਅਰ ਕਰਕੇ, ਲਾਈਕ ਕਰਕੇ ਆਜੋ, ਮਾਨਤਾਨ ਬਾਈ ਕੁਲਵੀਰ ਤੋਂ ਹੋਰ ਵੀ ਕਰਾ ਦਾਂਗੇ।
ਕਰ ਦਿਆਂਗੇ।
ਨੰਬਰ ਬੋਲ ਦੇ ਇੱਕ ਵਾਰੀ ਕਿੰਨਾ?
ਨੰਬਰ ਬਾਈ ਉਹੀ ਆ, 9417232636।
9417232637। ਗੱਲਬਾਤ ਕਰਕੇ ਟਰੈਕਟਰ ਮਿੱਤਰੋ ਤੁਸੀਂ ਲਿਜਾ ਸਕਦੇ ਹੋ। ਟਰੈਕਟਰ ਬਾਈ ਕੋਲ ਇੱਧਰ ਵੀ ਖੜੇ ਆ, ਉੱਧਰ ਵੀ ਖੜੇ ਆ, ਜਿਹੜੇ ਦਿਖਾਇਆ ਇਕੱਲੇ ਇਹੀ ਨਹੀਂ, ਵੀਡੀਓ ਹੋ ਜੂ ਬਾਹਲੀ ਲੰਬੀ ਜੇ ਆਪਾਂ ਸਾਰਿਆਂ ਦੇ ਮਾਰਤਾ ਕੈਮਰਾ। ਫੋਨ ਲਾ ਲਿਓ, ਟਰੈਕਟਰ ਜਿਹੜਾ ਮਰਜ਼ੀ ਲੈ ਜਾਓ। ਲੋਨ ਦੀ ਸੁਵਿਧਾ ਹੈਗੀ ਆ, ਪੁਰਾਣਾ ਵੀ ਵਿੱਚ ਕੱਟਿਆ ਜਾਊ।
ਲੋਨ ਕਰਾ ਕੇ ਦੇਵਾਂਗੇ, ਆਪ ਕਰੀਏ ਕਿਸੇ ਤੋਂ ਕਰਾਈਏ, ਲੋਨ ਦੀ ਸੁਵਿਧਾ ਫੁੱਲ ਹੈ।
ਠੀਕ ਹੈ, ਸਿਬਲ ਸਹੀ ਹੋਣਾ ਤੁਹਾਡਾ ਹੋਣਾ ਚਾਹੀਦਾ, ਇਕੱਲਾ ਲੋਨ ਹੋ ਜੂ।
ਸਿਬਲ ਸਹੀ ਹੋਣਾ ਚਾਹੀਦਾ ਹੈ। ਹਾਂ, ਸਿਬਲ ਗਲਤ ਹੋਇਆ ਫਿਰ ਤਾਂ ਆਪਣੇ ਸਾਰੇ ਨਹੀਂਗਾ।
ਠੀਕ ਹੈ, ਤੇ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ ਮਿੱਤਰੋ।
ਹਾਂ,
ਦੱਬ ਕੇ ਕਰ ਦਿਓ ਸ਼ੇਅਰ ਵੀਡੀਓ ਨੂੰ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ ਤੇਰਾ।
ਹੋਰ ਮਗਾ ਉਹ ਟੱਪੀ ਜਾਂਦਾ ਨਹੀਂ, ਦਿਖਾ ਤਾਂ ਤੇਰੇ 65 ਵੀ ਦਿੰਦੇ ਉਧਰਲੇ।
ਬੜੇ ਟੱਪੀ ਜਾਂਦਾ।